ਬੋਰਡ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਅ, ਕਿਸ ਸੰਬੰਧ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ ਅੱਜ?
ਸਬ ਡਿਵੀਜ਼ਨ ਤਲਵੰਡੀ ਭਾਈ ਪੀ.ਐਸ. ਈ. ਬੀ. ਇੰਪਲਾਈ ਫੈਡਰੇਸ਼ਨ ਚੌਦਾਂ ਬਟਾ ਉੱਨੀ ਸੌ ਪੈਂਹਠ ਸਬ ਡਿਵੀਜ਼ਨ ਕਮੇਟੀ ਦੀ ਚੋਣ ਸੀ ਤੇ ਇਹ ਚੋਣ ਹੋਈ ਆ, ਜਿਸ ਵਿੱਚ ਮੈਨੂੰ ਸਕੱਤਰ ਦਾ ਅਹੁਦਾ ਦਿੱਤਾ ਗਿਆ ਤੇ ਪ੍ਰਧਾਨ ਅ, ਸਰਦਾਰ ਭੁਪਿੰਦਰ ਸਿੰਘ, ਮੀਤ ਪ੍ਰਧਾਨ ਅ, ਅਮਰੀਕ ਸਿੰਘ, ਕੈਸ਼ੀਅਰ ਵਰਿੰਦਰ ਕੁਮਾਰ ਤੇ ਐਡੀਟਰ ਅ, ਪ੍ਰਚਾਰ ਸਕੱਤਰ ਭਜਨ ਸਿੰਘ ਤੇ ਮੀਤ ਮੀਤ ਸਕੱਤਰ ਅ, ਆਪਣਾ ਮਨਪ੍ਰੀਤ ਸਿੰਘ, ਸਰਪ੍ਰਸਤ ਗੁਰਜੀਤ ਸਿੰਘ ਚੁਣੇ ਗਏ ਆ।
ਜੀ। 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 ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਦੇ ਨਾਲ ਨਾਲ ਅੱਜ ਅਸੀਂ ਤਿੰਨ ਦਿਨਾਂ ਦੀ ਹੜਤਾਲ ਤੇ ਵੀ ਚੱਲ ਰਹੇ ਹਾਂ, ਕਿਉਂਕਿ ਮ- ਬਿਜਲੀ ਬੋਰਡ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਜੇ ਸਾਡੇ ਜਿਹੜੀ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਸਬੰਧ ਵਿੱਚ ਅੱਜ ਅਸੀਂ ਤਿੰਨ ਦਿਨਾਂ ਦੀ ਹੜਤਾਲ ਤੇ ਵੀ ਹਾਂ ਤੇ ਉੱਧਰੋਂ ਚੋਣ ਅ, ਕਮੇਟੀ ਦੀ, ਸਬ ਡਿਵੀਜ਼ਨ ਕਮੇਟੀ ਦੀ ਚੋਣ ਕਰਵਾਉਣ ਲਈ ਸਾਡੇ ਪੰਜਾਬ ਦੇ ਆਗੂ ਪਹੁੰਚੇ ਆ, ਉਹਨਾਂ ਨੇ ਚੋਣ ਕਰਵਾਈ ਆ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਚੋਣ। ਠੀਕ ਹੈ। ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ।
ਤਲਵੰਡੀ ਭਾਈ ਵਿਖੇ
ਜੀ।
ਕਿਉਂਕਿ ਚੋਣ ਸੀ ਇਹਨਾਂ ਦੀ, ਉਹਦੇ ਵਿੱਚ ਹਿੱਸਾ ਲਿਆ ਔਰ ਨਾਲ ਹੀ ਸਾਡਾ ਜਿਹੜਾ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਜਿਹੜਾ ਬੜਾ ਵੱਡਾ ਸੰਘਰਸ਼ ਚੱਲ ਰਿਹਾ।
ਜੀ। ਠੀਕ ਹੈ ਜੀ। ਜੀ।
ਸੋ ਲਗਾਤਾਰ ਜਿੰਨੇ ਕਰਮਚਾਰੀ ਸਾਡੇ ਹੜਤਾਲ ਤੇ ਚੱਲ ਰਹੇ ਨੇ, ਕਿਉਂਕਿ ਬੜੀ ਦੇਰ ਤੋਂ ਸਾਡੀਆਂ ਜਿਹੜੀਆਂ ਮੰਗਾਂ ਬਾਰੇ ਸਾਡੀ ਰਾਜ ਸਰਕਾਰ ਤੇ ਮੈਨੇਜਮੈਂਟ ਜਿਹੜੀ ਸਾਡੀ, ਉਹ ਹੱਕੀ ਮੰਗਾਂ ਸਾਡੀਆਂ ਮੰਨ ਕੇ ਤੇ ਵਾਰ-ਵਾਰ ਉਹ ਮੰਗਾਂ ਤੋਂ ਮੁੱਕਰ ਕੇ ਜਾ ਰਹੀ ਆ।
ਜੀ। ਠੀਕ ਹੈ ਜੀ।
ਇਸ ਕਰਕੇ ਸਾਡੀ ਜਿਹੜੀ ਇਹ ਸੰਘਰਸ਼ ਕਰਨ ਵਾਸਤੇ ਸਰਕਾਰ ਨੇ ਮਜਬੂਰੀ ਬਣਾ ਦਿੱਤੀ।
ਠੀਕ ਹੈ ਜੀ।
ਇਸ ਕਰਕੇ ਅੱਜ ਸਮੁੱਚਾ ਪੰਜਾਬ ਦੇ ਵਿੱਚ ਸਾਡੇ ਜ਼ਿਆਦਾਤਰ ਮੁਲਾਜ਼ਮ ਹੜਤਾਲ ਤੇ ਨੇ।
ਠੀਕ ਹੈ ਸਰ, ਤਿੰਨ ਦਿਨਾਂ ਦੀ ਹੜਤਾਲ ਹੈਗੀ ਹੈ ਜੀ?
ਹਾਂਜੀ ਹਾਂਜੀ ਹਾਂਜੀ।